Australia ਦੇ cricketer Harjas Singh ਨੇ 50 ਓਵਰਾਂ ਦੇ cricket ਮੈਚ ਵਿੱਚ 141 ਬਾਲਾਂ ਤੇ 314 ਰਨ ਬਣਾਉਣ ਦਾ ਇੱਕ ਨਵਾਂ ਰਿਕਾਰਡ ਬਣਾਇਆ, ਜੋ ਕਿ ਇੱਕ ਕਲੱਬ ਵਿੱਚ ਖੇਡਦਾ ਹੈ ਤੇ ਇਸ ਸਮੇਂ ਬੜੀ ਹੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। harjas singh ਨੇ 314 ਦੌੜਾਂ 35 ਛੱਕੇ ਅਤੇ 14 ਚੌਕੇ ਦੇ ਨਾਲ ਪੂਰੀਆਂ ਕੀਤੀਆਂ। ਸਾਡੇ ਸਹਿਯੋਗੀ ਤਰਲੋਚਨ ਸਿੰਘ ਨੇ ਹਰਜਸ ਦੇ ਦਾਦਾ ਜੀ ਨਾਲ ਖਾਸ ਗੱਲਬਾਤ ਕੀਤੀ। ਆਓ ਤੁਹਾਨੂੰ ਵਿਖਾਉਂਦੇ ਹਾਂ harjas singh ਦੇ ਦਾਦਾ ਜੀ ਨਾਲ ਉਹਨਾਂ ਦੀ ਖਾਸ ਗੱਲਬਾਤ।
ਸਾਡੇ ਨਾਲ ਇਸ ਸਮੇਂ ਜੁੜ ਚੁੱਕੇ ਨੇ ਜੀ harjas singh ਦੇ ਗ੍ਰੈਂਡਫਾਦਰ ਯਾਨੀ ਕਿ ਦਾਦਾ ਜੀ, ਜਿਹੜੇ ਕਿ ਹਰਜਸ ਦੇ ਨਾਲ ਇਸ ਸਮੇਂ ਆਸਟ੍ਰੇਲੀਆ ਰਹਿੰਦੇ ਨੇ। ਉਹਨਾਂ ਦੇ ਮਾਤਾ ਪਿਤਾ ਵੀ ਨਾਲ ਰਹਿੰਦੇ ਨੇ ਹਰਜਸ ਦੇ। ਤੇ ਸਾਡੇ ਨਾਲ ਸਰਦਾਰ ਬਲਬੀਰ ਸਿੰਘ ਜੁੜੇ ਨੇ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਸਰਦਾਰ ਬਲਬੀਰ ਸਿੰਘ ਦੀ ਤੋਂ ਬਈ ਜੇ ਉਹਨਾਂ ਦਾ ਪੋਤਾ harjas singh ਜੋ ਇਸ ਸਮੇਂ 308 ਰਨ ਬਣਾ ਚੁੱਕਿਆ ਆਪਣੇ ਕਲੱਬ ਲਈ, ਤੇ ਉਹਦੇ ਬਾਰੇ ਕੀ ਸੋਚਦੇ ਨੇ, ਕੀ ਕਹਿਣਾ ਚਾਹਣਗੇ ਜੀ? ਸਤਿ ਸ਼੍ਰੀ ਅਕਾਲ ਬਲਬੀਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ। ਬੜੀ ਮਿਹਰਬਾਨੀ, ਤੁਸੀਂ ਗੱਲ ਕਰ ਰਹੇ ਹੋ, ਹਰਜਸ ਬਾਰੇ ਪੁੱਛ ਰਹੇ ਹੋ ਜੀ।
ਜੀ।
ਤੇ ਹਰਜਸ ਨੇ ਆਪਣਾ ਬਹੁਤ ਸੋਹਣੀ ਪਰਫਾਰਮੈਂਸ ਦਿਖਾਈ ਹੈ ਜੀ।
ਜੀ।
35 ਛੱਕੇ ਤੇ 14 ਚੌਕੇ ਲਾ ਕੇ ਆਪਣੇ ਦੇਸ਼ ਦਾ, ਆਸਟ੍ਰੇਲੀਆ ਦਾ ਨਾਮ ਉੱਚਾ ਕੀਤਾ ਜੀ।
ਜੀ।
ਇਹਦੇ ਨਾਲ ਨਾਲ ਜਿੱਥੋਂ ਦੇ ਸਰਦਾਰ ਸਾਹਿਬ, ਸਿੱਖ ਸਾਹਿਬ ਹੈਗੇ ਆ, ਉੱਥੇ ਦੇ ਲੋਕਾਂ ਦਾ ਵੀ ਤੇ ਵਰਲਡ 'ਚ ਵੱਸਦੇ ਪੰਜਾਬੀਆਂ ਦਾ ਵੀ ਸਭ ਦਾ ਮਾਣ ਵਧਾਇਆ ਜੀ।
ਬਿਲਕੁਲ ਜੀ, ਜਿਵੇਂ ਆਪਣੇ ਘਰਦਿਆਂ ਦਾ ਸਾਰਿਆਂ ਦਾ ਮਾਣ ਵਧਾਇਆ, ਉਹਦੇ ਨਾਲ ਨਾਲ ਸਿੱਖੀ ਦਾ ਤੇ ਵੀ ਮਾਣ ਵਧਾਇਆ ਹੈ।
ਸਾਨੂੰ
ਇੱਕ ਸਿੱਖ ਬੱਚਾ ਜਿਹੜਾ ਕਿ ਜਿੰਨੀ ਕਦਰ ਜੋੜੇ ਦੀ ਕਰਦਾ, ਉਨੀ ਉਹ ਕਦਰ ਊੜੇ ਦੀ ਕਰਦਾ ਹੈ। ਉਹਦੇ ਨਾਲ ਉਹ ਕਦਰ ਇਸ ਦੇਸ਼ ਦੀ ਵੀ ਕਰਦਾ ਹੈ, ਦੇਸ਼ ਲਈ ਖੇਲ ਰਿਹਾ ਹੈ, ਆਪਣੇ ਕਲੱਬ ਲਈ ਖੇਲ ਰਿਹਾ ਹੈ। ਤੇ 308 ਰਨ ਬਣਾਉਣੇ 50 ਓਵਰਾਂ ਵਿੱਚ ਇੱਕ ਬਹੁਤ ਬੜੀ ਗੱਲ ਹੈ ਜੀ, ਇੱਕ ਵਰਲਡ ਰਿਕਾਰਡ ਹੈ। ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੀ?
ਇਹ ਤਾਂ ਇੱਕ ਕਰਿਸ਼ਮਾ ਹੀ ਹੈ ਜੀ ਜੋ ਹੋਇਆ।
ਜੀ।
ਇਹ ਤਾਂ ਪਤਾ ਨਹੀਂ ਹੁਣ ਪਰਮਾਤਮਾ ਨੇ ਕਿੰਨੀ ਮਿਹਰ ਕੀਤੀ ਹੈ, ਜਾਂ ਇਸ ਦੀ ਪ੍ਰੈਕਟਿਸ ਹੈ, ਜਾਂ ਇਹਦੀ ਆਪਣੀ ਮਿਹਨਤ ਹੈ, ਉਹੀ ਇਹਨੂੰ ਕਾਮਯਾਬੀ ਦਵਾਈ ਹੈ।
ਜੀ। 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 ਜੀ।
ਤੇ ਆਪਣਾ ਇਹਦਾ ਨਾਂ ਪਰਮਾਤਮਾ ਨੇ ਤੇ ਇਹਦੀ ਮਿਹਨਤ ਨੇ ਚਮਕਾਇਆ ਸਾਰੇ ਵਰਲਡ ਦੇ ਵਿੱਚ।
ਜੀ। ਜੀ।
ਜਿੱਥੇ ਵੀ ਸਿੱਖ ਵੱਸਦੇ ਨੇ, ਸਾਰਿਆਂ ਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਹੈ ਵੀ ਇੱਕ ਸਰਦਾਰ ਲੜਕਾ ਪੂਰਾ ਗੁਰਸਿੱਖ ਨਾਂ ਚਮਕਾ ਰਿਹਾ ਹੈ ਇੰਨੀ ਸੋਹਣੀ ਪਰਫਾਰਮੈਂਸ ਦੇ ਕੇ।
ਜੀ। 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 ਕੀ ਕਹਿਣਾ ਚਾਹੋਗੇ, ਉਹ ਕਹੀ ਜਿਹੀ ਪ੍ਰੈਕਟਿਸ ਕਰਦਾ ਸੀਗਾ, ਉਹਦੇ ਦਿਨਚਰਿਆ ਕਿਹੋ ਜਿਹੀ ਸੀ ਰੋਜ਼ ਦੀ ਇੱਥੇ ਮੁਕਾਮ ਤੱਕ ਪਹੁੰਚਣ ਲਈ ਜੀ?
ਠੀਕ ਹੈ ਜੀ। ਉਹ ਬਹੁਤ ਜ਼ਿਆਦਾ ਪ੍ਰੈਕਟਿਸ ਕਰਦਾ ਸੀ ਜੀ। ਉਹਦੇ ਮਾਂ ਪਿਓ ਦੋਨੋਂ ਮਤਲਬ ਸਵੇਰੇ 6 ਵਜੇ ਨਿਕਲ ਜਾਂਦੇ ਸੀ ਉਸ ਦੇ ਨਾਲ, ਤੇ ਸ਼ਾਮ ਦੇ ਵਕਤ ਵੀ ਦੋਨੋਂ ਜਣੇ ਗਰਾਊਂਡ ਦੇ ਵਿੱਚ ਜਾਂਦੇ ਸੀ ਨਾਲ, ਆਪ ਦੌੜਦੇ ਸੀ ਨਾਲ ਨਾਲ ਉਹ ਦੌੜਦਾ ਸੀ, ਮਤਲਬ ਪੂਰੀ ਪ੍ਰੈਕਟਿਸ ਕਰਾਉਂਦੇ ਸੀ ਉਸਨੂੰ।
ਜੀ। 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 ਬਿਲਕੁਲ ਜੀ, ਜਦੋਂ ਤੱਕ ਮਾਂ ਪਿਓ ਦਾ ਹੱਥ ਆਪਣੇ ਬੱਚੇ ਤੇ ਹੋ ਤਾਂ ਬੱਚੇ ਪੱਕੇ ਕਾਮਯਾਬ ਹੁੰਦੇ ਨੇ। ਇਹ ਅਸੀਂ ਅੱਜ ਦੇਖ ਰਹੇ ਹਾਂ ਸਰਦਾਰ harjas singh ਦੇ ਰੂਪ ਵਿੱਚ। ਤੇ ਐਜ਼ ਅ ਗ੍ਰੈਂਡ ਪੇਰੈਂਟ ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਪੋਤੇ ਲਈ ਜੀ?
ਮੈਨੂੰ ਕਈ ਵਾਰੀ ਤਾਂ ਇਹੀ ਲੱਗਦਾ ਵੀ ਇਹਦੇ ਮਾਂ ਪਿਓ ਦੀ ਬਹੁਤ ਜ਼ਿਆਦਾ ਮਿਹਨਤ ਹੈ ਜਿਹੜੇ ਇਹਨੂੰ ਗਰਾਊਂਡ ਤੱਕ ਲੈ ਕੇ ਜਾਂਦੇ ਸੀ।
ਜੀ। ਬਿਲਕੁਲ ਜੀ।
ਉਹ ਵੀ ਇੰਨਾ ਸ਼ੌਕੀਨ ਸੀ ਖੇਡਣ ਦਾ ਕਿ ਉਹਨੂੰ ਬਹੁਤ ਹੀ ਸ਼ੌਕ ਸੀ।
ਜੀ।
ਉਹ ਆਪ ਟਾਈਮ ਤੇ ਉੱਠ ਖੜਦਾ ਸੀ, ਆਪ ਹੀ ਆਪਣੀ ਐਕਸਰਸਾਈਜ਼ਾਂ ਕਰਦਾ ਸੀ ਤੇ ਪੇਰੈਂਟਸ ਨਾਲ ਉਹਨੂੰ ਪੂਰੀ ਫੁੱਲ ਸਪੋਰਟ ਕਰਦੇ ਸੀ, ਉਹਦੀ ਹਰ ਇੱਛਾ ਪੂਰੀ ਕਰਦੇ ਸੀ ਕਿ ਉਹ ਵਧੀਆ ਖੇਲੇ।
ਜੀ। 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 ਜੀ।
ਤੇ ਉਸਨੇ ਆਪਣਾ ਇਹ ਮਤਲਬ ਇਹਨਾਂ ਨੂੰ ਕੱਲਿਆਂ ਨੇ ਇਹਨਾਂ ਨੂੰ ਨਹੀਂ ਦਿਖਾਇਆ, ਮਤਲਬ ਪੂਰੇ ਸੰਸਾਰ ਦੇ ਵਿੱਚ ਇਸ ਗੱਲ ਦੀ ਟੌਰ ਬਣਾਤੀ ਉਸਨੇ।
ਜੀ। ਬਿਲਕੁਲ ਜੀ, ਬਿਲਕੁਲ ਜੀ, ਪੂਰੇ ਵਰਲਡ ਵਾਈਡ ਇਹਦੀ ਚਰਚਾ ਹੈਗੀ ਇਸ ਸਮੇਂ ਕਿ ਇੱਕ ਸਿੱਖ ਪੰਜਾਬੀ ਬੱਚਾ ਇਸ ਮੁਕਾਮ ਤੱਕ ਪਹੁੰਚ ਰਿਹਾ ਹੈ। ਤੇ ਜਦੋਂ ਮਾਂ-ਬਾਪ ਦੀ ਸੇਵਾ, ਮਾਂ-ਬਾਪ ਦੀ ਲਗਨ ਬੱਚੇ ਦੇ ਨਾਲ ਹੈ ਤਾਂ ਬੱਚਾ ਪੱਕਾ ਕਾਮਯਾਬ ਹੁੰਦੇ ਨੇ, ਜਿਵੇਂ ਪਹਿਲੇ ਕਿ ਤੁਹਾਨੂੰ ਗੱਲ ਕੀਤੀ ਮੈਂ। ਤੇ harjas singh ਅੱਗੇ ਕੀ ਪਲੈਨਿੰਗ ਚਾਹੁੰਦਾ ਹੈ? ਮੈਂ ਪਲੈਨਿੰਗ ਨਹੀਂ ਗੱਲ ਕਰਾਂਗਾ, ਮੈਂ ਇਹ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਹਰਜਸ ਦੀ ਮਿਹਨਤ ਐਵੇਂ ਜਾਰੀ ਰਹੇਗੀ, ਕਿਉਂਕਿ ਉਹ ਮੈਂ ਪਹਿਲੇ ਦਿਨ ਗੱਲ ਕੀਤੀ ਸੀ, ਉਹਨੇ ਕਿਹਾ ਸੀ ਮੈਂ ਵਰਲਡ ਕੱਪ ਵਿੱਚ, ਸੋਰੀ, ਆਪਣੇ ਆਸਟ੍ਰੇਲੀਆ ਲਈ ਖੇਲਣਾ ਚਾਹੁੰਦਾ ਹੈ। ਤੇ ਜਿਵੇਂ ਉਹ ਪਹਿਲੇ ਵਰਲਡ ਕੱਪ ਖੇਲ ਕੇ ਆਇਆ ਸੀਗਾ ਅੰਡਰ 19, ਤੇ ਉਹਨੇ 19 ਵਰਲਡ ਕੱਪ ਵੀ ਆਸਟ੍ਰੇਲੀਆ ਨੂੰ ਜਿਤਾਇਆ ਸੀਗਾ, ਉਸ ਸਮੇਂ ਬੜੀ ਚਰਚਾ ਸੀਗੀ। ਉਸ ਤੋਂ ਬਾਅਦ ਇਹ ਹੁਣ ਇੱਕ ਅੱਛੀ ਖਬਰ, ਇੱਕ ਸੋਹਣੀ ਸੁਨੱਖੀ ਖਬਰ ਸਾਨੂੰ ਹੁਣ ਸੁਣਨ ਨੂੰ ਮਿਲੀ ਹੈ, ਜਦੋਂ ਕਿ ਉਹਨੇ 308 ਰਨ ਬਣਾਏ ਨੇ ਆਪਣੇ ਕਲੱਬ ਲਈ। ਤੇ ਇਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ ਜੀ?
ਉਹਦੇ ਹੌਸਲੇ ਪੂਰੇ ਬੁਲੰਦ ਨੇ ਜੀ, ਉਹਦੇ ਮਾਂ ਪਿਓ ਵੀ ਖੁਸ਼ ਨੇ ਬਹੁਤ ਵੀ, ਮਤਲਬ ਅਸੀਂ ਇਹਦੀ ਪੂਰੀ ਫੁੱਲ ਸਪੋਰਟ ਕਰਾਂਗੇ, ਆਪਣੇ ਟਾਈਮ ਚੋਂ ਟਾਈਮ ਕੱਢ ਕੇ ਇਹਦੇ ਨਾਲ ਗਰਾਊਂਡ 'ਚ ਖੜੇ ਹੋਇਆ ਕਰਾਂਗੇ, ਮਤਲਬ ਤਾਂ ਕਿ ਬੱਚਾ ਅੱਗੇ ਨੂੰ ਵਧੀਆ ਤਰੱਕੀ ਕਰ ਸਕੇ, ਇਦੋਂ ਵੀ ਸੋਹਣੀ ਪਰਫਾਰਮੈਂਸ ਦੇ ਸਕੇ।
ਜੀ। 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 ਬਿਲਕੁਲ ਜੀ, ਤੁਹਾਡਾ ਸਾਡੇ ਨਾਲ ਜੁੜਨ ਲਈ ਬੜਾ ਸ਼ੁਕਰੀਆ ਜੀ। ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਹਰਜਸ ਨੂੰ। ਤੇ ਇਹਦੇ ਨਾਲ ਹੀ ਇਹੀ ਆਸ ਕਰਦੇ ਹਾਂ ਕਿ ਹਰਜਸ ਜਿੱਥੇ ਵੀ ਜੋ ਮੁਕਾਮ ਪਾਉਣਾ ਚਾਹੁੰਦਾ ਹੈ, ਚਾਹੇ ਉਹ ਆਸਟ੍ਰੇਲੀਆ ਟੀਮ ਲਈ ਖੇਲਣਾ ਚਾਹੁੰਦਾ ਹੈ, ਚਾਹੇ ਉਹ T20 ਖੇਲਣਾ ਚਾਹੁੰਦਾ ਹੈ, ਉਹਨੂੰ ਉਹ ਮੁਕਾਮ ਹਾਸਿਲ ਹੋਵੇ। ਤੇ ਇਸ ਸਦਕਾ ਅਸੀਂ ਇਸ ਸਮੇਂ ਇਹੀ ਆਸ ਕਰਦੇ ਹਾਂ ਕਿ ਹਰਜਸ ਦੀ ਹਰ ਮਨੋਕਾਮਨਾ ਪੂਰੀ ਹੋਵੇ ਤੇ ਉਹ ਆਉਣ ਵਾਲੇ ਸਮੇਂ ਵਿੱਚ ਉਹ ਹੋਰ ਨਿਖਰ ਕੇ ਸਾਹਮਣੇ ਆਵੇ ਤੇ ਆਪਣੇ ਦੇਸ਼ ਦਾ, ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕਰੇ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਟੀਵੀ ਦਾ, ਟੀਵੀ ਚੈਨਲ ਦਾ ਬੜੀ ਮਿਹਰਬਾਨੀ, ਤੁਸੀਂ ਆਪਣਾ ਟਾਈਮ ਕੱਢ ਕੇ ਸਾਡੇ ਨਾਲ ਗੱਲਬਾਤ ਕੀਤੀ।
ਮਿਹਰਬਾਨੀ ਜੀ। ਜੀ।
ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਤੁਸੀਂ ਸਾਡਾ ਸੰਦੇਸ਼ ਸਭ ਤੱਕ ਪਹੁੰਚਾਓਗੇ।